ਆਹੀ ਮਾ ਟਾਇਰ ਟਾਇਰ ਰਹਿ ਗਏ, ਹੁਣ ਟਾਇਰ ਇਹਨਾਂ ਨੇ ਮੇਲੇ ਨੂੰ ਪਾ ਦੇਣੇ।
ਟਾਇਰ ਟਾਇਰ ਰਹਿ ਗਏ ਭਾਈ, ਬਾਕੀ ਸਟਿੱਕਰ ਵਾਲਾ ਕੰਮ ਅਸੀਂ ਕਰਤਾ ਅੱਜ, ਫੱਟੇ
ਹਾਂ,
ਹਾਂ, ਸਟਿੱਕਰਾਂ ਵਾਲਾ ਵਧੀਆ ਹੋ ਗਿਆ।
ਚੱਕਦੇ ਇੱਕ ਲਗਾ ਲਵਾਤਾ, ਜਿੰਨਾ ਜ਼ੋਰ ਲੱਗਿਆ ਉਹਨਾਂ ਕੁ ਆਪਣਾ ਐਫਰਟ ਲਾਇਆ ਸੀ ਭਾਈ।
ਆਉਂਗਾ ਤਕਰੀਬਨ ਅਗਲੇ ਮਹੀਨੇ ਹੀ ਹੈ ਨਾ, ਪਿੰਡ ਦਾ ਅਗਲੇ ਮਹੀਨੇ ਆਉਣਾ।
ਹਾਂ, ਅਗਲੇ ਮਹੀਨੇ ਇੱਕ ਤਰੀਕ ਦੇ ਬਾਅਦ ਹੀ ਆਊਗਾ,
ਉਹ ਇੱਕ ਦੋ ਦੇ ਬਾਅਦ ਆਉ।
ਬਾ-
ਇਕੱਤੀ ਨੂੰ, ਤੀਹ ਕਦੀ ਇਕੱਤੀ ਨੂੰ ਹੈਗਾ ਮੇਲਾ।
ਦੋ ਮੇਲੇ ਦੇਖਣੇ ਕਹਿੰਦਾ ਪਹਿਲਾਂ ਮੈਂ, ਕਹਿੰਦਾ ਫੇਰ ਆਉਣਾ ਪਿੰਡ।
ਬਾਕੀ ਸਾਈਆਂ ਸਾਈਆਂ ਪੰਜ ਛੇ ਆ ਗਈਆਂ ਹੁਣ।
ਅੱਜ ਅੱਛਾ
ਹਾਂ, ਪੰਜ ਛੇ।
ਉਹ ਤਾਂ
ਆਈ ਜਾਂਦੀਆਂ ਸਾਈਆਂ।
ਹਾਂ, ਜਿਹੜੇ ਹਾਂ
ਚਾਚਾ ਹੋਰੀ ਬੈਠਾ ਤਾ, ਚਾਚੇ ਪਤਾ ਲੱਗ ਹੀ ਗਿਆ।
ਹਾਂ, ਉਰੀ ਬੈਠਾ ਤਾ।
ਮੌਰੀ ਦਾ ਉਹ ਗਾਹਕ ਅੰਦਰੇ ਗਏ ਤੇ ਦਫ਼ਤਰ ਚ
ਹਾਂ,
ਹਾਂ,
ਪੰਜ ਛੇ ਸਾਈਆਂ ਆ ਗਈਆਂ।
ਆਈ ਜਾਂਦੀ ਤਾਂ ਰੋਜ਼ ਆਉਂਦੇ ਆ।
ਹਾਂ।
ਤਕਰੀਬਨ ਅਪ੍ਰੈਲ ਤੱਕ ਦੀ ਬੁਕਿੰਗ ਆ, ਅਗਲੇ ਕਣਕ ਵਢਾਈ ਤੱਕ।
ਜਾਂ ਅਸੀਂ ਪਹਿਲੇ ਦਿਨ ਆਏ ਤੇ ਨਾ, ਜਾਂ ਤੀਹ ਕਣਕ ਤੱਕ ਦੀ ਬੁਕਿੰਗ,
ਅੱਛਾ। ਹਾਂ
ਕਣਕ ਹੁਣ ਤਾਂ
ਹਾਂ, ਠੀਕ ਹੈ, ਠੀਕ
ਹੁਣ ਕਣਕ ਦੇ ਉੱਪਰ ਹੈ।
ਹੁਣ ਵੱਧ ਗਈ ਹੋਣੀ ਆ ਹੁਣ।
ਵੱਧ ਗਈ।
ਰੋਜ਼ ਇੱਕ ਦੋ ਦਾ ਸਾਈ ਨਾਰਮਲ ਹੈ, ਰੋਜ਼ ਇੱਕ ਦੋ ਟਰਾਲਾ ਬੁੱਕ ਹੁੰਦੀ ਹੁੰਦਾ,
ਹਾਂ, ਇੱਕ ਇੱਕ ਦਾ ਤਾਂ ਕੱਢਦੇ ਹੀ ਹੋਣੇ ਰੋਜ਼।
ਇੱਕ ਕੱਲ ਭੇਜਿਆ, ਇੱਕ ਅੱਜ ਭੇਜਿਆ,
ਰੋਜ਼ ਇੱਕ ਦੋ ਕੱਢ ਦਿੰਦੇ ਆ, ਰੋਜ਼
ਹਾਂ, ਇੱਕ ਕੱਢ ਦਿੰਦੇ।
ਇੱਕ ਅੱਜ ਭੇਜਿਆ।
ਇੱਕ ਦੋ ਕੱਢ ਦਿੰਦੇ, ਰੋਜ਼ ਇੱਕ ਦੋ ਇੱਕ ਕੱਢ ਦਿੰਦੇ ਆਰਾਮ ਕਰ।
ਹਾਂ, ਕੱਢ ਦਿੰਦੇ।
ਆਰਾਮ ਨਾਲ।
ਕੰਮ ਬਹੁਤ ਵਧੀਆ ਜੀ, ਕੰਮ ਦੇਖ ਕੇ ਰੂਹ ਹੋ ਜਾਊ।
ਸਮਾਨ ਓਰੀਜਨਲ ਦਾ ਦਿਖਾ ਚ ਦਿਖਾਇਆ ਸਾਰਾ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ। ਉਹ ਚੱਲਦੀ ਗੰਨੇ ਦੀ ਬਣਾਈ।
ਸਤਿ ਸ੍ਰੀ ਅਕਾਲ ਜੀ। ਹਾਂ, ਫਿਰ ਕਹਿੰਦੇ ਗੱਬੇ ਦਾ ਗਿਰਿਆ ਪਿਆ, ਆਲ ਮਾਲ ਹੋਇਆ ਪਿਆ। ਮੈਂ ਸਾਈਡਾਂ ਸਾਡਾ ਹੀ ਬੰਦ ਹੋ ਜਿਹੜਾ ਖੜਾ।
ਹੂੰ ਆ ਬੂਟਿਆਂ 'ਚ ਗੰਨਾ ਬਾਈ ਮੂਢਾ ਆਪਣਾ ਇਹ ਦੂਏ ਸਾਲ 'ਚ।
ਹਾਂ ਹਾਂ, ਇਹ ਵਿੱਚ ਵੀ ਰੱਖ ਲੈਣਾ, ਬਥੇਰਾ ਹੋ ਜਾਣਾ ਨੇ। ਹੋਰ ਫਸਲ ਨਾਲੋਂ ਤਾਂ ਵਧੀਆ ਹੋਣਾ। ਹੋਰ ਕਿਹੜੇ ਕਣਕ ਕੁਣਕ ਦੀ ਵਢਾਈ ਉਹ ਬਥੇਰੀ ਪੈ ਜਾਂਦੀ ਹੈਂ।
ਸਰੋਂ ਸਰੋਂ ਵਧੀਆ ਹੋ ਜਾਂਦੀ, ਸਰੋਂ ਹੋ ਜਾਂਦੀ, ਪਰ ਅਗੇਤਾ ਜੇ ਵੱਢੂੰਗਾ ਤਾਂ ਹੀ।
ਹਾਂ, ਪਛੇਤਾ ਵੱਢ ਫਿਰ ਤਾਂ ਇੰਨੀ ਫੁੱਟੇ ਹੋਣਾ ਬਹੁਤ।
ਹੂੰ ਵਿੱਚ ਆਹ ਬੇਲ ਜੀ ਹੋ ਗਈ ਆ, ਬੇਲ ਬਹੁਤ ਹੋ ਗਈ।
ਹਾਂ, ਬੇ ਬੇਲ ਬਹੁਤ ਆ। ਬੇਲ ਪਹਿਲਾਂ ਬ- ਸਾਲੀ ਗੜਾਈ ਵੀ ਦੋ ਕਰਾ ਲਈ ਆ, ਪਰ ਬੇਲ ਨਹੀਂ ਗਈ ਹੈਗੀ।
ਹੂੰ ਬੇਲ ਨਹੀਂ ਜਾਂਦੀ ਇਹ ਤਾਂ।
ਹਾਂ
ਹੁਣ ਮੈਂ ਕਹਿੰਦਾ ਬਈਆ ਰੱਖਿਆ ਉਹ ਤੜਾ ਦੂੰਗੇ ਵੀ ਜੜਾ ਨਿਕਾਲ ਦੇਵੇ।
ਹਾਂ, ਨਹੀਂ ਹੁਣ ਕਿਆ ਹੋਣਾ, ਵਿੱਚ ਆ ਗਈ ਨਾ, ਗਿਰ ਗਈ ਉੱਪਰ ਗੰਨਾ, ਗੰਨਾ ਗਿਰ ਗਿਆ ਉੱਪਰ, ਉਹਦੇ ਕਰਕੇ ਹੁਣ ਰਹਿਣ ਦੇ।
ਹੂੰ ਗੰਨਾ ਗਿਰ ਗਿਆ,
ਜਿਹੜੇ ਸਾਹਿਬ ਦੇ ਬੰਦੇ ਤੇ ਉਦਣ ਮਹਾ ਚੱਲ ਦੋ ਦਿਨ ਹੋਰ ਕੱਢ ਦਿਓ।
ਲੈ ਸਾਰਾ ਗਿਰ ਗਿਆ।
ਉਹ ਹਵਾ ਦਾ ਕਿਆ ਪਤਾ ਦਾ
ਹਵਾ ਦਾ ਪਤਾ ਹੀ ਆ ਇਹਨਾਂ। ਆਹ ਵਧੀਆ ਰਹਿ ਗਏ, ਵਧੀਆ ਰਹਿ ਗਏ ਜਦ ਬਣਾ ਕੇ ਇਹ
ਹੈ। ਹਾਂ,
ਇਹਨਾਂ ਲੋਟ ਆ ਗਿਆ।
ਉਹੀ ਕਹਿਣਾ, ਉਦਣ ਉਹਦੇ ਦੀਪ ਦੇ ਵੀ ਬੰਨ ਗਏ ਵਿੱਚੇ ਬੇਲ ਵਿੱਚੇ ਲਪੇਟ ਕੇ ਖੜਾ ਤਾਂ ਉਦਣ ਉਹਦਾ।
ਹੂੰ ਖੜਾ ਤਾਂ ਨਹੀਂ ਗਿਰ ਜਾਣਾ ਤਾਂ ਉਹਨੇ।
ਮੈਂ ਜੇ ਕਹਿੰਦਾ ਤਾਂ ਮਹਾ ਛੋਟਾ ਕੱਖ ਬਹੁਤ ਆ ਵਿੱਚ ਉਹਦੇ, ਕਹਿੰਦੇ ਵਿੱਚੇ ਲਪੇਟ ਦੇਣਾ ਇਹ।
ਹੂੰ ਅੱਛਾ।
ਹਾਂ, ਬਾਕੀ ਹੁਣ ਇਹ ਕਹਿੰਦੇ ਤੇ ਕਹਿੰਦੇ ਗੱਬੇ ਤਾਂ ਬੰਨੀ ਹੋਣੀ ਸੀ, ਬੰਨ ਕੇ ਦੇਖਿਆ, ਕਹਿੰਦੇ ਟੁੱਟਦਾ ਪਿਆ ਗੰਨਾ, ਚੱਕਦੇ ਆ ਜਦ। ਮੈਂ ਕਾਹਨੂੰ ਕੋਈ ਨੁਕਸਾਨ ਕਰਨਾ ਫਿਰ।
ਹੂੰ ਆ ਦੋ ਦੋ ਕਿਆਰੇ ਜਿਹੜੇ ਹੈਗੇ ਬੰਦ ਹੋ ਗਏ।
ਹਾਂ, ਕਹਿੰਦੇ ਕਿੰਨੇ ਪੈਸੇ ਦਊਂਗੇ? ਮੈਂ ਸਾਲੇ ਜਿੰਨੇ ਬਣੇ ਨਹੀਂ ਦਊਂਗੇ।
ਕਿ ਮਿਲ ਲਿਓ ਖੇਤ, ਮਿਲ ਲਿਓ ਜਿੰਨਾ ਮਨ ਤਾਂ।
ਹਾਂ, ਉਹੀ ਕਹਿੰਦਾ। ਹਾਂ, ਐ ਮਖੌਲ ਕਰਦੇ ਜੀ।
ਅੱਛਾ ਅੱਛਾ।
ਹੂੰ
ਉਹ ਬੰਨੇ ਉਹੀ ਆ ਭਾਈ ਇਹ।
ਬੰਦੇ ਉਹੀ ਆ, ਇਹੀ ਘੜਨੇ ਵਾਲੇ ਆ, ਇਹੀ ਬੰਨਣੇ ਵਾਲੇ ਆ, ਇਹੀ ਬੀਜਣੇ ਵਾਲੇ।
ਇਹੀ ਘਾੜਨੇ ਵਾਲੇ, ਇਹੀ ਬੰਨਣੇ ਵਾਲੇ, ਇਹੀ ਬੀਜਣੇ ਵਾਲੇ ਆ। ਹੂੰ।
ਬੀਜਿਆ ਵੀ ਨਹੀਂ ਦਾ, ਬੀਜਿਆ ਬੀਜਿਆ ਹੋਰ ਨੇ ਦਾ।
ਆ ਨਹੀਂ ਬੀਜਿਆ ਉਹ ਬੀਜਦੇ ਵੀ ਆ, ਸਾਰਾ ਕੁਝ ਕਰਦੇ ਆ।
ਹਾਂ,
ਗੰਨੇ ਦੀ ਲੇਬਰ ਜਾਣੀ ਕਿ ਪੱਕੀ ਆ ਬੰਦੇ।
ਪੱਕੇ ਹੀ ਹੈ, ਪੱਕੇ।
ਦਿੱਲੀ ਦੀ ਮੋਟਰ ਪਰ ਰਹਿੰਦੇ ਭਾਈ।
ਜੀਰੀ ਵਿੱਚ ਨਹੀਂ ਆਏ ਹੈਗੇ, ਜੀਰੀ ਵਿੱਚ ਨਹੀਂ ਆਏ।
ਹੂੰ। ਜੀਰੀ ਵਿੱਚ ਹੋਰ ਪਾਸੇ ਲੰਘ ਜਾਂਦੇ ਆ, ਹੋਰ ਪਾਸੇ ਸੀਜ਼ਨ ਲਾਉਣ ਆਏ।
ਹਾਂ, ਮਾਛੀਵਾੜੇ ਸਾਈਡ ਚਲੇ ਗਏ ਤੇ ਬੰਦੇ ਘੱਟ ਤੇ ਕਹਿੰਦੇ ਦੋ ਤਿੰਨ ਤੇ ਉੱਥੇ ਪੰਜ ਚਾਰ ਉਹਨਾਂ ਦੇ ਹੋ ਗਏ, ਉਹਦੇ ਕਰਕੇ ਫਿਰ
ਹੂੰ ਹੂੰ। ਉੱਥੇ ਵੀ ਡੇਰਾ ਹੈਗਾ ਇਹਨਾਂ ਦਾ, ਉੱਥੇ ਵੀ ਬੰਦੇ ਹੈਗੇ ਆ।
ਡੇਰਿਆ ਹੈਗਾ।
ਹੂੰ।
ਹੁਣ ਇੱਕ ਦਿੱਲੀ ਜਾ ਕੇ ਆਇਆ, ਕਹਿੰਦਾ ਪੰਜ ਚਾਰ ਦਿਨ ਉੱਥੇ ਲੱਗ ਗਏ।
ਉੱਥੇ ਗਿਆ ਤਾਂ
ਉਹ ਬੰਦਿਆਂ ਨੂੰ ਮਿਲਣ ਗਿਆ ਹੁਣ।
ਅੱਛਾ, ਆਹੋ ਲੰਬੜਦਾਰ ਮੈਂ ਇਹਨੂੰ ਫੋਨ ਕਰਿਆ, ਕਹਿੰਦਾ ਮੈਂ ਤਾਂ ਦਿੱਲੀ ਆਇਆ, ਦਿੱਲੀ ਬੰਦਾ ਬਿਮਾਰ ਆ, ਵਿੱਚ ਕੰਮ ਨਹੀਂ ਚੱਲਿਆ, ਰੁਕ ਜਾਓ ਕਹਿੰਦਾ ਇੱਕ ਦੋ ਦਿਨ ਹੋਰ।
ਹਾਂ, ਬਾਕੀ ਉਹ ਕਹਿੰਦੇ ਪਰਸੋਂ ਨੂੰ ਬੰਨੂਗੇ ਹੁਣ।
ਉਹ ਗਾਹਾਂ ਵਾਲਾ ਸੂਏ ਪਾਰ, ਉਹ ਬਗੈਰ ਬੂਟਿਆਂ ਦੇ ਬਾਈ, ਉਹ ਬੀਜੜਾ ਸੀ, ਉਹ ਅਠਾਰਾਂ ਬੀਜ ਆ।
ਹਾਂ ਹਾਂ, ਕਹਿੰਦੇ ਉਹਦੇ 'ਚ ਰੇਹ ਪਾ ਦਿਓ ਬੰਨੇ ਦੇ। ਮੈਂ ਤੁਹਾਨੂੰ ਦੋ ਥੈਲੇ ਦੇ ਦੇਣੇ ਹਾਂ ਕਰ ਦੇ।
ਆਹੋ ਇਹਨਾਂ ਨੇ ਗੇਰ ਲੈਣੇ।
ਹਾਂ, ਕਹਿੰਦੇ ਠੀਕ ਆ।
ਹੂੰ।
ਮੈਂ ਜਾਂ ਬੰਨ ਕੇ ਹਟੇ ਇਹਦੇ ਵਿੱਚ ਪਾ ਦਿਓ।
ਦਦੇ ਪਾ ਦੇ। ਹੂੰ।
ਇਹ ਤੁਹਾਡੇ ਦਸਤਾਨੇ ਪਾਏ ਵੀ ਨਾਲੇ ਸਭ ਕੁਛ।
ਇਹਨਾਂ ਤਾਂ ਲੱਤਾਂ ਬਾਹਾਂ ਕਵਰ ਆ, ਮੂੰਹ ਸਾਰਾ।
ਉਹ ਵੀ ਕਹਿੰਦਾ ਤੇ ਨਹੀਂ ਕਰਨਾ ਹੈਗਾ, ਤੁਸੀਂ ਉਹ ਗੇਰਨਾ।
ਨਾ ਨਹੀਂ ਇਹਨਾਂ ਦਾ ਹੀ
ਉਹ ਕਹਿੰਦੇ ਡਾਇਆ ਲਿਆਓ, ਮੈਂ ਡਾਇਆ ਕਿਤੇ ਮਿਲਦਾ, ਐਨ ਪੀ ਕੇ ਗੇਰਨਾ ਪੈਣਾ।
ਹੂੰ ਹੂੰ ਐਨ ਪੀ ਕੇ ਮੈਂ ਡਾਇਆ ਜਿਹਦੇ ਕੋਲ ਪੁਰਾਣਾ ਪਿਆ ਉਹ ਤਾਂ ਬਾਹਰ ਲੋਟ ਹੈਗਾ ਜਿਹਦੇ ਕੋਲ।
ਹਾਂ, ਰੀਜਣ ਦੀ ਤਾਂ ਲੋੜ ਨਹੀਂ ਹੁਣ।
ਪਾ ਦੇਵੇ, ਪ੍ਰਧਾਨ ਪਾ ਦੂੰਗੇ, ਪ੍ਰਧਾਨ ਕੜੱਤਣ ਰਹਿੰਦੀ ਆ, ਪਾ ਦੇਣੀ
ਹੈਂ, ਚੱਲ ਜੇ ਮੰਨੇ ਪ੍ਰਧਾਨ ਨੂੰ ਤਾਂ ਹੀ ਪਾਉਂਗੇ।
ਨਾ ਪਾ ਦੇਣੀ। ਆਹੋ ਕਹਿੰਦਾ, ਇਹ ਕਹਿੰਦਾ ਪਾ ਦੂੰਗੇ, ਇਹਨਾਂ ਪਵਾ ਦੇਣੀ।
ਬਸ ਠੀਕ ਆ, ਬਸ ਠੀਕ ਆ।
ਆ ਬੂਟੇ ਭਾਈ ਦੂਏ ਸਾਲ ਚ ਆਪਣੇ, ਗੰਨਾ ਵੀ ਦੂਏ ਸਾਲ ਚ ਆ। ਇਹ ਪਚਾਨਵੇਂ ਆ, ਆਹੀ ਪਚਾਨਵੇਂ ਆ, ਇੱਧਰ ਸਾਹਿਬ ਉੱਦਾਂ ਹੀ, ਇੱਧਰ ਆਪਣਾ। ਜਦ ਲੰਘਾਤਾ ਕੰਮ, ਜਾਂ ਨੇਰੀ ਨੂਰੀ ਆ ਗਈ ਭਾਈ, ਮੀਂਹ ਤੇ ਬਾਅਦ ਗਿਰ ਗਿਆ ਗੰਨਾ ਬੂਟਾ, ਲੱਗੇ ਹੋਏ ਬੰਦੇ ਬੰਨਣ।
ਲੜਾਈ ਵੀ ਦੋ ਕਰਾ ਲਿਆ ਫੇਰ ਪਤਾ ਨਹੀਂ ਕਹਾਂ ਗਿਆ।
ਦੋ ਵਾਰੀ ਬਈ ਗੜਾਈ ਵੀ ਕਰਾ ਲਈ, ਬੇਲ ਤਾਂ ਵੀ ਬਹੁਤ ਜੰਮੀ, ਚੜਾ ਵੀ ਲਈ ਸੀ ਪਹਿਲਾਂ, ਫੇਰ ਹੋ ਗਈ ਹੁਣ।
ਲੜਾਈਆਂ ਨਾਲੇ ਦੋ ਕਰਾ ਲਈਆਂ
ਭਾਈ ਬੂਟਿਆਂ ਕਰਕੇ ਆ ਗਿਆ ਚੱਕਰ ਆ ਬੇਲ ਜੀ।
ਕਿਆ ਨਾ ਬੇਲ ਤਾਂ ਸਾਲੇ ਖੇਤ 'ਚ ਆ ਗਈ ਬੀਜ ਦਾ
ਹੂੰ।
ਤੇ ਬੀਜ ਆਏ ਸਾਰੇ ਹੀ।
ਸਾਰਾ ਗੇਰ ਲਿਆ ਗੰਨਾ ਇਹਨੇ।
ਇਹ ਵਾਲੀ ਚੜ੍ਹਦੀ ਉਹ ਬਹੁਤ ਉੱਪਰ ਨੂੰ।
बेल ऊपर चढ़ के गिराया हुआ है।
ਹਾਂ, ਗਿਰਿਆ ਵੀ ਜ਼ਿਆਦਾ ਤਾਂ ਹੀ ਆ ਬੇਲ ਕਰਕੇ, ਬੇਲ ਵਜਨ ਪਾ ਲੈਂਦੀ ਆ ਫਿਰ।
हाँ, बेले करके गिरा हुआ,
ਹੂੰ।
बेले करके गिर किया है।
ਹਾਂ,
ਉਹ ਤਾਂ ਹੈ।
ਬੂਟੇ ਦੇਖ ਲੈ ਵਧੀਆ ਚੱਲੇ ਆ ਦੋ ਸਾਲ ਦਾ ਸੂਆ ਲੱਗਿਆ ਵਾ।
बूटा तो बहुत बूटा तो बहुत चला।
ਹਾਂ, ਬਾਕੀ ਹੁਣ ਗਾਹਾਂ ਨੂੰ ਵੀ ਬੁੱਕ ਕਰਾ ਕੇ ਆਉਣੇ ਕਿਤੇ ਦੋ ਕਿੱਲੇ ਲਾ ਦੇਣੇ ਗਾਹਾਂ ਨੂੰ।
ਬਾਕੀ ਚਾਰ ਬੰਦੇ ਹੁਣ ਤੁਸੀਂ
बंदा तो छः है।
ਤੇ
हाँ, ये तो दो मोटर पर है।
ਉਹ ਕੀ ਕਰਦੇ?
वो खाद मारता है गन्ने में, अथी में गिरी में।
ਰੋਟੀ ਤਾਂ ਸਵੇਰੇ ਫੜਾ ਕੇ ਗਿਆ।
हाँ हाँ, रोटी खड़ा गया है, उसके बाद खाद मारने चला गया।
ਹਾਂ, ਸਪਰੇਅ ਵੀ ਕਰਦਾ ਹੋਣਾ ਉਹ।
हाँ, ये
ਅੱਛਾ, ਉਹ ਗੰਨੇ ਦਾ ਕੰਮ ਨਹੀਂ ਕਰਦਾ।
ना करता है वो भी, जैसे मौसम के द्वारा, जिस दिन बारिश हो गया उस दिन गन्ना में आ गया,
ਅੱਛਾ, ਠੀਕ ਆ।
मौसम सही रहा तो छपरे में चल जाता है।
ਹੂੰ, ਗੰਨਾ ਹੁਣ ਤਾਂ ਦੋ ਵਾਰੀ ਬੰਨ ਹੋ ਗਿਆ ਹੋਣਾ ਹੋਰ ਦਾ ਤਾਂ ਹਨਾ,
हाँ हाँ,
ਜਾਂ ਮੂਡਾ ਬਗੈਰ ਬੂਟਿਆਂ ਤੇ ਆ।
अभी तो सब कोई कहाँ हुआ अभी तो, अभी तो जत्था वाला अभी तो गन्ना छोटा ही है,
ਹੈਂ? ਅੱਛਾ, ਛੋਟਾ। ਇੱਕ ਵਾਰੀ ਉਹ ਬੰਨ ਹੋਇਆ, ਇੱਕ ਵਾਰੀ ਬੰਨਣਾ ਹਲੇ।
अभी एको बार नहीं हुआ, अभी बढ़ना है, अभी तो शुरुआत भी नहीं हुआ उसका।
ਅੱਛਾ, ਫੇ ਆਪਣਾ ਵੀ ਸਮਝ ਫਿਰ ਠੀਕ ਹੀ ਆ।
हाँ हाँ ना, अपना भी तो सही है।
ਹੂੰ, ਉਹ ਬੀਜੜ ਬੰਨੇ ਹੋਣਾ ਆਪਣਾ।
उसका बांधवा तो मारिएगा डायरेक्ट पे ठोक के।
ਹੁਣ
ਤੁਸੀਂ ਉਹ ਪਾਉਣਾ, ਤੁਹਾਨੂੰ ਲਿਆ ਜਾਣੇ ਦੋ ਥੈਲੇ ਸਾਲੇ। ਐਨ ਪੀ ਕੇ ਪੈ ਲੈਣਾ, ਡੀ ਏ ਪੀ ਕਿੱਥੇ ਮਿਲਦਾ?
हाँ, पास डी ए पी नहीं मिलता,
ਨਹੀਂ
ਡਾਇਆ ਨਹੀਂ ਮਿਲਦਾ ਹੈਗਾ,
तो डी ए पी पाइएगा तो और ना फायदा करेगा वो।
ਮਿਲਦਾ ਹੀ ਨਹੀਂ, ਲਿਆਈਏ ਕਿੱਥੇ, ਮਿਲਦਾ ਹੀ
ਮਿਲਦਾ ਹੀ ਨਹੀਂ, ਲਿਆਈਏ ਕਿੱਥੇ ਤੇ? ਨਾ ਦੁਕਾਨ ਮੇ ਨਾ ਸੁਸਾਇਟੀ ਮੇ, ਕਿਤੇ ਵੀ ਨਹੀਂ ਹੈਗਾ। ਧਾਨਾਂ ਵਿੱਚ ਕਿਹੜੇ ਮਿਲੇ ਆ? ਐਨ ਪੀ ਕੇ ਪਾਇਆ ਸਾਰਾ।
उसमें थोड़ा बीमारी लग गया वो अठारह में, बीमारी लग गया।
ਹਾਂ,
ਚਤਾ ਉਹ ਪ੍ਰਦਾਨ ਪਾ ਦੂੰਗੇ।
हाँ, पुरान उदान पाइएगा ना फिर लोड आ जाएगा।
ਹੂੰ, ਪ੍ਰਦਾਨ ਪਾ ਦੇਣਾ, ਰੀਜੈਂਟ ਦੋਹੇ ਪਾ ਦੇਣਾ।
ਇਹ ਵਿੱਚ ਆਹੀ ਬਥੇਰਾ ਫੁੱਟਦਾ ਗੰਨਾ, ਆਹੀ ਪਚਾਨਵੇਂ।
ਹੂੰ, ਇਹਦੇ ਪਾ ਆਗ ਬਹੁਤ।
ਹਾਂ, ਆ ਕੇ ਉਹ ਵੀ ਹਰਾ ਪਿਆ।
ਹੂੰ,
ਮੱਲਿਆ ਬਹੁਤ ਤਾਂ ਸਾਈਡਾਂ ਸਾਈਡਾਂ ਗੱਭੇ ਵੀ ਮੱਲਿਆ ਤਾਂ ਬਹੁਤ ਤਾਂ, ਪਰ ਹਵਾ ਨੇ ਆਲ ਵਾਲ ਕਰਤਾ, ਉਹ ਬੇਲ ਨੇ ਉਲਝਾ ਲਿਆ ਬੱਚੇ। ਇਹਦੇ ਕਰਕੇ ਬੂਟਿਆਂ ਖਾਤਰ ਗੰਨਾ ਵਧੀਆ ਹੈ। ਬਾਕੀ ਸਾਰਾਂ ਦਾ ਖਬਰੇ ਬੂਟਾ ਪੱਕਣਾ, ਖਬਰੇ ਨਹੀਂ ਪੱਕਣਾ।
ਦੂਏ ਸਾਹ ਫੁੱਟ ਤਾਂ ਬਥੇਰਾ ਹੁੰਦਾ, ਫੁੱਟ ਤਾਂ ਬਥੇਰਾ ਹੁੰਦਾ
ਹਾਂ, ਗੰਨੇ 'ਚ ਗੰਨੇ 'ਚ ਨਹੀਂ ਨਾ ਬੀਜਿਆ
ਗੰਨੇ ਬੂਟਿਆਂ ਚ ਗਏ।
ਬੂਟਿਆਂ 'ਚ।
ਹਾਂ ਹੂੰ,
ਹਾਂ, ਬੂਟਿਆਂ 'ਚ ਬਾਕੀ ਲੱਗ ਜੂ ਪਤਾ ਕਦੋਂ ਲਾਉਣ ਦਾ।
ਉਹ ਤਾਂ ਹੈ। ਬੂਟਾ ਬਾਈ ਬਹੁਤ ਨਰੋਆ ਹੋਇਆ। ਵਿੱਚ ਆਹ ਖੇਤ ਚ ਥੋੜੇ ਸੁੱਕ ਗਏ ਤੇ ਪਰਲੇ ਖੇਤ ਚ ਨਹੀਂ ਸੁੱਕੇ ਤੇ, ਇਹ ਥੋੜੇ ਲੇਟ ਲੱਗ ਗਏ ਤੇ ਲਾਉਣੇ ਚ ਲੇਟ ਹੋ ਗਏ ਥੋੜੇ।
ਲੇਟ ਜਨੂੰ ਪੱਤਾ ਫੁੱਟਿਆ ਆ, ਪੱਤਾ ਫੁੱਟਣ ਕਰਕੇ
ਹੂੰ, ਤਾਂ ਕਰਕੇ ਸੁੱਕ ਗਏ ਤੇ ਅੱਧੇ।
ਪੱਤਾ ਫੁੱਟਣ ਤੋਂ ਪਹਿਲਾਂ ਲਾਉਣੇ ਚਾਹੀਦੇ ਆ, ਪੱਤਾ ਫੁੱਟੇ ਤੇ ਨਹੀਂ ਲਾਉਣੇ ਚਾਹੀਦੇ, ਫਿਰ ਸੁੱਕਦੇ ਆ।
ਹੂੰ, ਫਿਰ ਸੁੱਕ ਗਏ।
ਹਾਂ, ਇੱਕ ਪਾਣੀ 'ਚ ਡਬੋ ਕੇ ਰੱਖੇ ਇਹਨਾਂ ਨੂੰ ਸਾਰੇ ਨੂੰ, ਟੋਆ ਪੱਟ ਕੇ ਨਾ ਕਾਗਜ਼ ਪਾ ਦਿਓ ਟੋਆ।
ਉਹ ਟਾਈਮ ਹੀ ਲੇਟ ਹੋ ਗਿਆ, ਜਾਂ ਟਾਈਮ ਹੀ ਲੇਟ ਹੋ ਗਿਆ ਫਿਰ ਤਾਂ ਕੋਈ ਸੁੱਕਦਾ।
ਹਾਂ
ਉਹ ਪਰਲੇ ਖੇਤ ਦਾ ਸੁੱਕਿਆ ਤਾਂ ਕੋਈ ਨਹੀਂ ਤਾਂ ਸੁੱਕਿਆ,
ਹਾਂ,
ਉਹ ਕੋਈ ਚੱਕਰ ਨਹੀਂ ਐਡਾ। ਵਾਧਾ ਬਹੁਤ ਆ ਬਾਈ ਗੰਨਾ ਇਹ।
ਵਧੀਆ ਏ।
ਨਵੇਂ ਹੀ ਆ।
ਐ ਵੀ ਨਵੇਂ ਹੀ ਆ, ਪਏ ਹੋ ਆ ਇਹ।
ਪਏ ਹੀ ਆ, ਇਹਨਾਂ ਦੇ ਕੰਮ ਆ ਜੂਗੇ।
ਆ ਪਏ ਤੇ ਬਾਈ।
ਹਾਂ।
ਜਾਨਵਰ।
ਉਹੀ ਕਹਿੰਦਾ ਵੀ ਇਹਨਾਂ ਦੇ ਮੇਰੇ ਯਾਦ ਆ ਗਏ। ਉਹ ਮੇਰੇ ਪਏ।
ਕੈੜਾ ਪੂਰਾ ਝਾੜ ਲਈ।
ਹੂੰ, ਵਧੀਆ ਕੰਪਨੀ ਦੇ ਆ। ਆ ਤੁਹਾਡੇ ਤਾਂ ਦੇਸੀ ਹੀ ਆ।
ਹੂੰ।
ना ना, मेरे कंपनी का है।
ਨਾ ਕੰਪਨੀ ਜਾਤੇ ਦੇਖ
ਆਹ
देखिए ना, देखो क्वालिटी देखिए ना, क्वालिटी।
ਦੇਖ ਤਾਂ ਝਿਲਮਲ ਝਿਲਮਲ ਤਾਂ ਕਰਦਾ ਉਹ। ਹਾਂ,
ਕੁਆਲਿਟੀ ਦੇਖ ਭਾਈ, ਕਹਿੰਦਾ ਨਾਮ ਲਿਖਿਆ ਹੋਇਆ ਕਿਤੇ, ਬ੍ਰਾਂਡ ਲਿਖਿਆ ਹੋਇਆ?
ਕੁਆਲਿਟੀ ਦੇਖ ਲੈ, ਨੰਬਰ ਆ ਜਾਣਾ ਤੇਰੇ।
ਬ੍ਰਾਂਡ ਤੇਰੇ ਤੇ ਕੋਲ ਤਾਂ ਹੈਗੇ ਆ, ਦੂ- ਦੂਏ ਬੰਦੇ ਬੁਲਾ ਜਿਹਦੇ ਕੋਲ ਨਹੀਂ।
रुको ना भाई ना, देख रहा हूँ यार, क्वालिटी देख रहा हूँ, कैसा क्वालिटी है।
ਅੱਛਾ
ਕੁਆਲਿਟੀ ਦੇਖ ਲੈ,
हाँ
ਅੱਛਾ ਦੇਖਣ ਆਇਆ।
ਕੁਆਲਿਟੀ ਚੈੱਕ ਕਰਨ ਲੱਗੇ, ਕੁਆਲਿਟੀ ਵਧੀਆ।
ਢਿੱਲਾ ਤਾਂ ਨਹੀਂ?
ਨਾ ਨਾ।
ਇੰਨਾ ਮੜਾ ਹੀ ਢਿੱਲ ਵੀ ਚਾਹੀਦੀ ਵੀ ਆਊਂ ਵੀ।
ये सही है, ये तो सही है।
ਹੈਂ, ਸਹੀ ਹੈ। ਨੰਬਰ ਪਹਿਲੇ ਹੀ ਮੈਂ ਦੇਖ ਲਿਆ, ਜੇ ਤੂੰ ਕਹਿੰਦਾ ਇਹਦਾ ਨੰਬਰ ਆਏਗਾ ਆ ਸੱਤ ਨੰਬਰ ਆਉਣਾ ਤੇ
ਹੂੰ। ਇਹ ਅੱਠ ਹੋਊਗਾ।
तो मेरा साथ हैगा,
ਸੱਤ ਅੱਠ ਇਹ ਆ ਬਸ।
उसका हो जाएगा झगड़ू का।
ਜੁਗਰੂ।
ਬੁਲਾ ਲਾ ਉਹਨੂੰ।
ओ झगड़ू, झगड़ू, ओ झगड़ू ना ना आबू तो क्या बोला झगड़ू ना तो
ना हमरा ना आवेला।
नाना का होते था।
ये बहुत छोटा है। ए
ਛੋਟਾ ਉਹਦੇ ਬੜਾ,
तोरे हो,
ਉਹਦੇ ਤਾਂ ਬੜਾ
हो ना,
तोरे हो,
ਉਹ ਕਹਿੰਦਾ ਢਿੱਲਾ।
हमने पहन के देखा था, हमें पहन के देखा था, हम बोला हम ले लो, तू ले लिया।
तोरे हो।
हमार हो जाता देखा, हमार जिला पूरा।
यह बहुत ढीला है। ई तोरे ना।
ਉਹਦੇ ਸਹੀ ਆ।
ये देखा, ये हमार देखा था।
हाँ
ਆ, ਇਹਦੇ ਵੀ ਸਹੀ ਹੈ। ਲੈ ਲੈ ਲੈ, ਸਹੀ ਹੈ।
ਇਹਦੇ ਵੀ ਸਹੀ ਆ।
सही हो, टाइट हो जो पैर में।
ਹਾਂ,
ना ना
हमार देखा देखा था, ये वाला पहन के था, ये देखा था, ये तो हमार ढीला आठ नंबर है, तू हम पहले वो सात नंबर है।
ਆ ਗਿਆ ਇਹਦੇ।
रुकिए ना महाराज से कड़ा हो रहा है।
ਮੈਂ ਤਾਂ ਕੁਛ ਨਹੀਂ ਕਹਿੰਦਾ, ਬੜਾਈ ਹੈ।
देख ये देखा ना कितना बढ़िया है पैर में,
काहे ला तू अपन पेन्ही ले जब ते अगला
देखो के ना
ਤੇ ਪਾਇਆ ਨਹੀਂ ਤਾਂ ਤਾਂ ਲੱਗਦਾ ਹਾਲੇ ਤੈਨੂੰ। ਜੇ
ਹੂੰ।
इतना
ਪਾਉਂਗਾ ਤਾਂ ਹੀ ਗਿਜੂਗਾ
ਹੌਲੀ ਹੌਲੀ ਉਹ ਹੋਣਾ ਤੇਰਾ ਟਿਕਣਾ,
ਹਾਲੇ।
हो गेलो,
ਫੇਰ ਪੈਰ ਟਿਕਣਾ ਤੇਰਾ।
ਜੇ ਪਾਇਆ ਨਹੀਂ ਤਾਂ ਆਹੀ ਤੈਨੂੰ ਉੱਪਰ ਹੀ ਲੱਗੀ ਜਾਣੇ ਉੱਪਰ ਵਾਲੀ। ਹਾਂ
ठीक है। है अरे बा कैसा ना होता है, कैसा ना होता है, हमरे जूता हो जाते तोरा।
ਹਾਂ, ਉਹੀ ਕਹਿੰਦਾ ਆਇਨ ਫਿੱਟ ਆ ਉਹਦੇ ਪੈਰ
हाँ फिर लेकिन
ਪੂਰਾ। ਨਾਲੇ ਕਾ ਨਾਲੇ ਕੰਪਨੀ ਦਾ ਬੂਟ ਹੈ।
अब अंग्रेज नहीं, अब हाँ जी,
ਇਹਦੇ ਇਹ ਤਾਂ ਦੇਸੀ ਲਈ ਫਿਰਦਾ, ਇਹ ਦੇਸੀ ਆ।
ਹੂੰ।
अंग्रेज लेता है ना, ना अंग्रेज लेकर चल रहा है ना पूरा।
हाँ, हमारे पैर में ठीक आ गया सात नंबर।
ਹਾਂ ਪੂਰਾ।
पूरा ठीक है।
हम्म
हाँ।
देखो तो आका
इतना इतना और के जूता हो जाए जी कैसे?
नौ नंबर ऐसे वो होता है जो।
आई तो आरो बढ़िया होतो।
अब वो दूसरा, वो नौ वाला दूसरा है, ये देसी है।
यार होतो ना ना काजी
अच्छा।
हाँ ये वर्ग। हाँ ਦੇਸੀ ਹੈ ਬਰਾਂਡੇ।
ब्रांडी देसी है, साढ़े चार सौ का ना लाया हूँ ब्रांडी,
ਹਾਂ ਫੇਰ
हाँ।
ਹੁਣ ਸਾਢੇ ਚਾਰ ਸੌ, ਪਹਿਲਾਂ ਤਿੰਨ ਸੌ ਪਰ, ਹੁਣ ਸਾਢੇ ਚਾਰ ਸੌ ਪਰ ਚਲੇ ਗਿਆ।
ਇਹ ਮੈਂ ਪੰਜ ਸੌ ਇਹ ਮੈਂ ਪੰਜ ਸੌ ਦਾ ਲਿਆਇਆ।
ਹਾਂ,
मैं छह सौ का लाया हूँ।
ਇਹ ਇਹ ਤੁਹਾਰੇ ਫਿੱਟ ਆ।
ठीक है,
ਹਾਂ
ना करा होता तो वो पहन लिया था।
ये वाला पेन नंबर वाला देखा था ट्राई करके तो वही से बढ़िया होता तो
ठीक।
ਉਹ ਪਿੰਡ ਪਿੰਡ ਸੱਪ ਸਲੂਪੀ ਸੇ ਵੀ ਅੱਛਾ ਹੈ।
चला तो हो गए ई भी था।
ਸੇਫਟੀ ਵਧੀਆ, ਸੇਫਟੀ
ठीक है। हाँ हाँ।
हाँ देखा कैसे करवा लेके
ਸੇਫਟੀ ਵੀ ਵਧੀਆ।
ਵਧੀਆ ਹੈ।
ਹੂੰ
झगड़ू ना के जब न होई।
ਨਾਮ ਕਿਆ ਇਹਦਾ? ਜਗਰੂ।
झगड़ू महतो। देखो नाना के एक नंबर हो गए।
ਹਾਂ ਇਹ ਨਾਨਾ ਤੇਰਾ ਸਕਾ?
हाँ यो नाना है, ये झगड़ू ना, नाना है।
ਹਾਂ ਆਹਾ ਤੇ ਤੂੰ ਇਹਦਾ ਨਾਨਾ?
हाँ ना ना मेरा नाना वो है।
ਮਨ ਤਾਂ ਤੂੰ ਲੱਗਦਾ ਇਹਦਾ। ਹਾਂ
फिर निकल गया बाहर। चलो
ਇੱਕੇ ਪਿੰਡ ਆ ਥੋੜਾ।
ਨਾਨਾ ਉਹਦਾ ਉਹਦਾ
एक ही पिंड के ना होगा, मेरा नाना लग रहा है तब।
ਹਾਂ ਉਹੀ ਆ। ਇਹ ਵਿੱਚੇ ਵਿੱਚ ਕਰੀ ਜਾਂਦੇ। ਹਾਂ ਇਹ ਨਹੀਂ ਦੂਰ ਜਾਂਦੇ ਹੈਗੇ।
ਹੂੰ ਇਹਦਾ ਪਤਾ ਨਹੀਂ।
आप नाना का देखो पानी के कोई डर भर रहता है।
हाँ,
ठीक है, आप नाना दिखते बात नहीं कर रहे।
ਹੋਰ ਕੀ। ਉਹ ਮੇਰੇ ਯਾਦ ਆ ਗਿਆ ਉਦੋਂ ਜਿੱਦਾਂ ਤੁਸੀਂ ਤਾਂ ਬੰਨ੍ਹਦੇ ਤੇ ਮੈਂ ਮੇਰੇ ਕੋਲ ਪਏ, ਮੈਂ ਨਵੇਂ ਲਿਆਂਦੇ ਤੇ ਜੱਗੇ
हम्म
वो हो गई ओरिजिनल।
ਲਿਆਂਦੇ ਤੇ ਜੱਗੇ ਨੇ ਪਾਏ ਨਹੀਂ।
हाँ ओरिजिनल कंपनी में
हाँ।
ਹਾਂ ਕੰਪਨੀ ਪਹਿਲਾਂ ਮੈਨੂੰ ਦੱਸਤਾ।
लिखल है, अपन जगह ना लिखल है, अपन जगह देखे के ना हो गया।
ਹਾਂ ਇਹ ਤਾਂ ਥੋੜੇ ਤਾਂ ਮੁੱਦੇ ਬਹੁਤ ਆ।
हाँ वो नहीं मिलता है,
ਹਾਂ
ਉਹ ਉਹਨੇ ਕਿਤੇ ਵੀ ਜਾਂਦਾ, ਉਹ ਤਾਂ ਬਹੁਤ ਕੈੜਾ ਏ।
पूरा टाइट है।
हम्म, वो कंपनी हो गया है, बड़ा कंपनी।
ਹਾਂ ਇਹ ਦੇਸੀ
अपन वो एमे डिजाइन देख के लिखा देले हो।
डिजाइन, वो
ਨਾ ਡਿਜ਼ਾਈਨ ਤਾਂ ਦੇਖਣ ਨੂੰ ਇੱਕੇ ਲੱਗੀ ਜਾਣਾ।
ਹੂੰ ਕਾਪੀ ਹੁੰਦਾ ਏ, ਅਸਲੀ ਚੀਜ਼ ਦਾ ਕਾਪੀ ਕਰਨ ਲੱਗ ਜਾਂਦੀ ਹੈ।
डिजाइन तो सबको एक ही जैसे है।
ਜੇ ਚੀਜ਼ ਵਧੀਆ ਹੋਵੇ, ਕੰਪਨੀ ਦਾ ਕਾਪੀ ਕਰਨ ਲੱਗ ਜਾਂਦੇ ਬੰਦੇ ਗਾਂ।
मुड़ गेलै मुड़ ना कहै छियौ उ ना मुड़ै छै।
ईटों को बदल में के रहे तो ये टोको पूरा ठीक है।
हाँ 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 मुआ।
ਲੋ ਜੀ, ਇੱਧਰ ਇਹਨਾਂ ਨੇ ਬੰਨਤਾ, ਉਹ ਪਰਲੀ ਸਾਈਡ ਲੱਗੇ ਹੋਏ ਆ। ਇੱਧਰ ਥੋੜਾ ਜਿਹਾ ਬੰਨਤਾ ਤਾ।
ਬੰਨ ਕੇ ਟਰਾਈ ਕਰੀ ਦੀ ਕਹਿੰਦੇ ਕਹਿੰਦੇ ਟੁੱਟਦਾ ਫੇ ਗੰਨਾ ਫੇ ਹਟ ਗਏ।
ਹੂੰ ਅੱਛਾ।
ਮੈਂ ਚੱਲ ਜਿਹੜਾ ਖੜਾ ਖੜਾ ਉਹ ਤਾਂ ਬੰਨ ਦੋ, ਜਿਹੜਾ ਗਿਰਿਆ ਵਾ ਉਹਨੂੰ ਨਾ ਬੰਨੋ।
ਹੂੰ
ਬਾਕੀ ਦੇਖ ਲਾ ਬੂਟਿਆਂ 'ਚ ਗੰਨਾ ਬੂਟਾ ਗੰਨਿਆਂ 'ਚ ਜ਼ਿਆਦਾ ਮੋਟਾ ਆ ਥੋੜੇ ਜਿਹੇ ਹੋਰ ਇਹਨਾਂ ਦੇ ਵਾਹ ਬਾਈ ਆ ਹੋ ਗਿਆ ਨਾ ਦੋ ਤਿੰਨ ਵਾਰ।
ਇੱਕ ਸਾਲ ਦੇ ਲੱਗੇ ਹੋਏ ਆ। ਵੀ ਲੈਣਾ ਆ ਕਿੱਲਾ ਵੀ ਆ ਵੀ।
ਹਾਂ ਦੂਆ ਸਾਲ ਲੱਗਿਆ ਵਾ, ਡੇਢ ਕੁ ਸਾਲ।
ਇਹ ਮੂੰਹ ਜਾਣੀ ਕਿ ਇੱਕ ਸਾਲ ਦੇ ਆ, ਇੱਕੋ ਸਾਲ ਦੇ, ਇੱਕੋ ਇਕੱਠੇ ਹੀ ਲੱਗੇ ਹੋਏ ਆ।
ਹੈਂ ਡੇਢ ਡੇਢ ਕੁ ਸਾਲ ਦੇ ਹੋ ਗਏ, ਡੇਢ ਸਾਲ ਦੇ ਹੋ ਗਏ।
ਡੇਢ ਸਾਲ ਦੇ ਹੋਏ ਆ। ਨੌ ਨੰਬਰ ਦਾ ਇੱਕ, ਦਸ ਨੰਬਰ।
ਹਾਂ
ਉਹ ਪਰਾਂ ਕਿੱਲਾ ਹੋ ਗਿਆ ਢਾਈ ਸਾਲ ਦਾ।
ਉਹ ਢਾਈ ਦਾ ਹੋ ਗਿਆ।
ਹੂੰ ਢਾਈ ਪੌਣੇ ਤਿੰਨ ਦਾ।
ਹੂੰ ਬਾਕੀ ਬੂਟੇ ਤਾਂ ਵਧੀਆ ਚੱਲੇ ਆ, ਰੇਹ ਮਿੱਟੀ ਵੀ ਬਥੇਰਾ ਪਾਇਆ।
ਹੂੰ ਇਹ ਚ ਬੀਜਿਆ ਤਾਂ ਬਾਜਰਾ। ਇਹ ਚ ਆਪਣਾ ਪਹਿਲਾਂ ਬਾਈ ਦੋ ਸੌ ਅਠੱਤੀ ਗੰਨਾ ਦਾ, ਉਹ ਆਪਾਂ ਨੇ ਬਾਤਾ ਤਾਂ ਉਹਨੂੰ ਬਿਮਾਰੀ ਤੀ, ਉਹ ਤਾਂ ਬਾਤਾ ਤਾ ਇੱਕ ਸਾਲ ਤੇ ਬਾਅਦ।
ਹਾਂ
ਉਹ ਰੱਖ ਲਿਆ ਤਾਂ ਪਚਾਨਵੇਂ ਆ, ਪਚਾਨਵੇਂ।
ਪਚਾਨਵੇਂ ਵੀ ਵਧੀਆ ਬਥੇਰਾ ਤਾਂ ਗਿਰ ਗਿਆ, ਗਿਰਨੇ ਕਰਕੇ ਆਲਮਾਲ ਹੋ ਗਈ।
ਬਾਕੀ ਚੱਲ ਜਿਹੜਾ ਗਿਰ ਗਿਆ ਹੁਣ ਕਿਤੇ।
ਚਰੀ ਬੀਜੀ ਹੋਈ ਉਹ ਪਰਾਂ ਤਿੰਨ ਚਾਰ ਕਿਆਰੇ, ਚਾਰ ਚਾਰ ਕਿਆਰੇ ਹੋਣੇ ਆ, ਵਿੱਚ ਦੋ ਤਿੰਨ ਬਾਜਰੇ ਦੇ ਆ, ਤਿੰਨ ਇਹਦੇ ਆ ਚਰੀ ਦੇ। ਉਹ ਖਰਾਬ ਹੀ ਹੋ ਗਏ। ਬਾਜਰਾ ਤਾਂ ਬਾਈ ਜਮਾਂ ਹੀ ਖਰਾਬ ਹੋ ਗਿਆ ਪਾਣੀ ਕਰਕੇ। ਤੇ ਇੱਧਰ ਆਪਾਂ ਨੇ ਵੱਢ ਲਿਆ ਦਾ ਮੀਂਹਾਂ ਤੇ ਪਹਿਲਾਂ, ਤੇ ਫਿਰ ਪਾਣੀ ਸੁੱਕਦਾ ਛੇ ਛੇਤੀ ਬਾਈ। ਆਹ ਖੇਤਾਂ 'ਚ ਇੱਕ ਪਾਣੀ ਆਪਣਾ ਉੱਧਰ ਤੇ ਉੱਪਰ ਦਾ ਖੇਤਾਂ ਦਾ ਪਾਣੀ ਆ ਜਾਂਦਾ, ਪੈਪ ਚੱਲ ਪੈਂਦਾ ਉਹਦੇ ਕਰਕੇ, ਕ੍ਰੋਸਿੰਗ ਕਰਕੇ।
ਐਤਕੀ ਤਾਂ ਚੱਲ ਇੱਕ ਦੋ ਦਿਨ ਹੀ ਚੱਲੇ ਆ, ਨਹੀਂ ਤਾਂ ਬਰਸਾਤਾਂ ਵਿੱਚ ਤਾਂ ਮੁੱਕਦਾ ਹੀ ਨਹੀਂ ਪਾਣੀ।
ਹੂੰ ਹੂੰ
ਬਰਸਾਤਾਂ ਹੀ ਘੱਟ ਪਈਆਂ, ਨਹੀਂ ਬੂਟਾ ਬੂਟਾ ਗਿਰ ਵੀ ਜਾਂਦਾ ਵੇ ਪਾਣੀ 'ਚ।
ਇੱਕ ਮੀਂਹ ਭਾਰੀ ਪਿਆ, ਹੂੰ
ਹੂੰ, ਬੂਟੇ ਦਾ ਬਚਾਓ।
ਬਾਜਰਾ ਜਾਣੀ ਕਿ ਇੱਧਰ ਖਰਾਬ ਹੋ ਗਿਆ ਸਾਰਾ,
ਬਾਜਰਾ ਪਿਆ ਐਨ ਗਿਰ ਗਿਆ।
ਗਿਰ ਕੇ ਗਲ ਗਿਆ, ਖਰਾਬ ਹੋ ਗਿਆ। ਚਰੀ ਖੜੀ ਆ, ਚਰੀ ਊਣੀ ਵੱਢ ਹੁੰਦੀ, ਗਿੱਲਾ ਏ ਪਾਣੀ ਆ ਵਿੱਚ। ਹੁਣ ਤਾਂ ਬੱਤ ਆਏ ਤੇ ਫਿਰ ਹੋਊਗਾ ਇਹਦਾ ਬਾਹ ਵਹੀ ਆ ਤਾਂ ਹੋਣਾ ਕੰਮ ਲੋਟ। ਆਹ ਦੇਖੋ, ਆ ਮਾੜਾ ਮੋਟਾ ਵੱਢਿਆ ਦਾ ਵਿੱਚ ਤੇ।
ਉਹਨੇ ਨੂੰ ਤਾਂ ਜਿੰਨੇ ਨੂੰ ਬੱਤ ਬੁੱਤ ਆਉਣਾ, ਉਹਨੇ ਨੂੰ ਤਾਂ ਮੈਂ ਕਹਿੰਦਾ ਜਵੀ ਦੀ ਟਾਈਮ ਆ ਜਾਣਾ ਹੈਂ।
ਹੂੰ ਜਾਣ ਤਾਂ ਅਗਲੇ ਮਹੀਨੇ ਬਾਅਦ ਵੀ ਬੀਜ ਹੋਣ ਲੱਗ ਜਾਂਦੀ ਆ।
ਬਾਜਰਾ ਉਹੀ ਕਹਿੰਦਾ ਵੀ ਬਾਜਰੇ ਦਾ ਕਾਹਨੂੰ ਬੀਜਣਾ।
ਇੱਕ ਅੱਧਾ ਕਿਆਰਾ ਦੋ ਬੀਜ ਲਵੇ ਨਹੀਂ।
ਉਹ ਚੱਲ ਬੀਜ ਤਾਂ ਲਿਆਂਦਾ ਹੀ ਪਿਆ, ਬੀਜ ਤਾਂ ਪਹਿਲਾਂ ਹੀ ਲਿਆਂਦਾ ਤਾ।
ਹੂੰ ਪਹਿਲਾਂ ਹੀ ਲਿਆਂਦਾ, ਬੀਜੇ ਨਹੀਂ ਹੋਇਆ, ਟਾਈਮ ਹੀ ਨਹੀਂ ਮਿਲਿਆ ਬਾਈ।
ਹਾਂ,
ਆਈ ਕਿਹਾ ਵੀ ਚੱਲ ਆ ਕਿਆਰੇ ਵਿਹਲੇ ਹੋ ਗਏ ਵੀ ਇਹ ਬੀਜ ਦੂੰਗੇ, ਟਾਈਮ ਹੀ ਨਹੀਂ ਮਿਲਿਆ, ਮੀਂਹ ਮੀਂਹ ਨਹੀਂ ਹਟਦੇ
ਮੀਂਹ ਇਹ ਨਹੀਂ ਹਟਿਆ, ਜਿੱਦਣ ਬੱਤ ਜਾਉਂਦਾ ਉਦਣ ਹੀ ਪੈ ਜਾਂਦਾ।
ਹੁਣ ਤਾਂ ਨਹੀਂ।
ਹੁਣ ਤਾਂ ਲਗਾਤਾਰ ਹੀ ਪਈ ਜਾਂਦਾ।
ਹੂੰ ਅੱਜ ਸਵੇਰੇ ਹੀ ਪੈ ਲਿਆ ਸੋਹਣਾ,
ਹਾਂ, ਸਵੇਰੇ ਪੈ ਲਿਆ ਆ, ਪਾਣੀ ਤਾਂ ਹੀ ਖੜਾ।
ਸਵੇਰੇ ਪੈ ਲਿਆ।
ਹੂੰ
ਹੂੰ
ਚੱਲ ਹੁਣ ਤਾਂ ਫਿਰ ਜਾ ਬਾਈ ਬੀਜ ਦੇਣਾ ਜਾਂ ਵੀ।
ਆਹ ਦੇਖ ਲੈ ਕਹੇ ਦਸਾਂਗੜ ਕਿੰਨੇ ਫੁੱਟੇ ਆ ਆਹ ਬੂਟੇ ਨੂੰ।
ਹਾਂ ਹਾਂ
ਨਹੀਂ ਇੱਕ ਇੱਕ ਉੱਪਰ ਨੂੰ ਸਿੱਧੇ ਜਾਂਦੇ, ਇਹਨੂੰ ਦੇਖ ਕਿੰਨੇ ਫੁੱਟੇ।
ਹਾਂ,
ਵੱਢ ਹੋਣੇ ਆ ਇਹ, ਫਾਲਤੂ ਇੱਕ ਰੱਖ ਹੋਣਾ
ਨਾ ਬਣਾ ਦੇਣੇ ਆ, ਉਹ ਵੀ ਵਢਾਉਣੇ ਗੰਨੇ ਵਾਲੇ ਵੀ।
ਤਾਂ ਚੱਲੂਗਾ। ਹੂੰ ਫਿਰ ਤਾਂ ਪੌੜੀ ਲਾ ਕੇ ਵੱਢ ਹੋ ਜਾਣੇ, ਛਾਂਗ ਹੋ ਜਾਣੇ।
ਹੁਣ ਐ ਨਾ ਪੱਤਾ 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 ਝੜੇ ਦੇ ਵਢਾਉਂਗੇ ਹੁਣ।
ਹੂੰ
ਪਹਿਲਾਂ ਫਿਰ ਕੱਚੀ ਲੱਕੜ ਕੰਮ ਵੀ ਨਹੀਂ ਆਉਂਦੀ, ਪੱਤਾ ਹੀ ਵਿੱਚੇ ਨਾਲੇ ਹੁੰਦਾ ਬਹੁਤ।
ਹੂੰ
ਪੱਤਾ ਝੜੇ ਤੇ ਫਿਰ ਕੱਲਾ ਟਾਹਣਾ ਟਾਹਣਾ ਰਹਿ ਜਾਂਦਾ।
ਇਹ ਤਾਂ ਹੈ।
ਹੂੰ ਬਾਕੀ ਸਾਹਿਬ ਜੀ ਉਹ ਕਹਿੰਦਾ ਤਾ ਵੇਚਣੇ ਇਹਨੂੰ।
ਹੂੰ
ਮੈਂ ਕਿਹਾ ਚੱਲ ਸਾਡਾ ਵੀ ਕਿੱਲਾ ਦਿਖਾ ਦੀ ਹੁਣ। ਹੁਣ ਕਹਿੰਦਾ ਗਾਂ ਵੇਚੂਗਾ।
ਅੱਛਾ, ਵੀ ਰੇਟ ਰੂਟ ਲਵਾ ਕੇ ਦੇਖੀਏ ਕਿੰਨਾ ਲਾਉਂਦਾ।
ਹੂੰ ਹਾਂ,
ਆਓ ਇਕੱਠੇ ਹੀ ਲੱਗੇ ਹੋਏ ਆਪਣੇ।
ਇਕੱਠੇ ਹੀ ਆ।
ਤਿੰਦੇ ਦਾ ਵੀ ਫੋਨ ਆ, ਕਹਿੰਦਾ ਮੇਰੇ ਵੀ ਬਕਵਾ ਦਿਓ ਜੇ ਆਇਆ ਕੋਈ ਬੰਦਾ।
ਉਹਦੇ ਵੀ ਉਹੀ ਸਾਲ ਦੇ।
ਉਹਦੇ ਸਾਲ ਆਪਣੇ ਨਾਲ ਤੇ ਪਹਿਲਾਂ ਦੇ ਸਾਢੇ ਤਿੰਨ ਸਾਲ ਦੇ ਉਹਦੇ, ਆਪਣੇ ਢਾਈ ਦੇ, ਉਹਦੇ ਸਾਢੇ ਤਿੰਨ ਦੇ ਹੋ ਗਏ।
ਅੱਛਾ ਅੱਛਾ, ਉਹਦੇ ਤਾਂ ਫਿਰ ਪਟਾਉਣੇ ਵਾਲੇ ਹੋ ਗਏ
ਉਹਦੇ ਹਾਂ ਡੇਢ ਕਿੱਲਾ ਉਹਦਾ ਪਹਿਲਾਂ ਕੀਤਾ ਲੱਗਿਆ ਉਹ।
ਉੱਥੇ ਵਾਲੇ।
ਹਾਂ ਉਹ ਪਹਿਲਾਂ ਹੀ ਲੱਗੇ ਹੋਏ ਆ, ਉਹ ਤਾਂ ਤਿਆਰ ਆ।
ਹਾਂ, ਠੀਕ ਹੈ, ਉਹ ਤਾਂ ਤਿਆਰ ਆ।
ਮੈਂ ਭਾਈ ਜੇ ਕੋਈ ਆਇਆ ਠੇਕੇਦਾਰ ਦਿਖਾ ਦੂੰਗੇ, ਬੁਲਾ ਲੂੰਗੇ ਕਿਸੇ ਨੂੰ।
ਹਾਂ, ਉਹੀ ਹੈ ਨਾ। ਕਮਲ ਤਾਂ ਦੱਸ ਦੇ ਕੇ ਮੰਗੀ ਹੈ।
ਹੂੰ ਮੁੱਲ ਦੱਸਦਾ ਤਾ।
ਹਾਂ, ਅੱਛਾ,
ਹੂੰ ਮੈਂ ਚਲੋ ਜੇ ਹੋਇਆ ਨੇੜ ਚ ਤੁਹਾਨੂੰ ਦੱਸ ਦੂੰਗੇ ਭਾਈ।
ਠੀਕ ਹੈ ਠੀਕ ਹੈ।
ਹੂੰ।
ਕਿਆ ਕਹਿੰਦਾ ਕਦ ਮਾਰੂ ਗੇੜਾ?
ਅਗਲੇ ਸਾਲ।
ਅੱਛਾ।
ਹੂੰ।
ਠੀਕ।
ਇਹੀ ਤੀ ਕੰਮ ਰਹਿੰਦਾ ਉਹਦਾ, ਕਹਿੰਦਾ ਕਾਗਜ਼ ਕੂਗਜ਼ ਜਾਂਦਾ ਅਗਲੇ ਸਾਲ ਆਉਂਗਾ ਸ਼ਾਇਦ।
ਅੱਛਾ।
ਹੂੰ
ਚੱਲ ਵਧੀਆ, ਪੱਕਾ ਕੰਮ ਕਰਕੇ ਹੀ ਆਵੇ।
ਹੂੰ ਹੂੰ।
ਤੇ ਜਦ ਮਰਜ਼ੀ ਜਾਇਆ, ਜਦ ਮਰਜ਼ੀ ਆ ਜਾ।
ਅੱਛਾ, ਦੋ ਸਾਲ ਹੋ ਗਏ ਉਹਨੂੰ ਵੀ ਆ, ਅਗਲੇ ਮਹੀਨੇ ਦੋ ਸਾਲ ਹੋ ਜਾਣੇ ਗਏ ਨੂੰ।
ਅੱਛਾ, ਦੋ ਸਾਲ ਵੀ ਦੇਖ ਲਊ ਲੱਗ।
ਹੂੰ, ਦੋ ਸਾਲ ਹੋ ਜਾਣੇ।
ਠੀਕ ਆ।
ਤਾਂ ਹੈ। ਗਰਮੀ ਹੋ ਗਈ ਫੇਰ, ਮੈਨੂੰ ਲੱਗਦਾ ਆਊਂਗਾ ਰਾਤ ਨੂੰ।
ਗਰਮੀ ਬੱਦਲ ਫੇਰ ਆਊਗਾ।
ਹੂੰ, ਗੁੰਮ ਹੋਇਆ ਪਿਆ, ਹਵਾ ਵੀ ਨਹੀਂ ਚੱਲਦੀ ਹੈਗੀ।
ਹਵਾ ਤਾਂ ਹੀ ਚੱਲਦੀ, ਤਾਂ ਹੀ ਤਾਂ ਆ ਜਾਂਦਾ ਜਦੇ ਚੜ੍ਹ ਕੇ।
ਹੂੰ, ਜਦੇ ਆ ਜਾਂਦਾ, ਗਰਮੈਸ਼ ਜੀ ਹੋ ਜਾਂਦੀ ਆ, ਫੇਰ ਘੁੰਮ ਘੁਮਾ ਕੇ ਫੇਰ ਆ ਜਾਂਦਾ।
ਹਾਂ ਹਾਂ, ਨਾਲੇ ਅੱਜ ਤਾਂ ਸੰਗਰਾਂਦ ਦੱਬ ਲਈ ਫੇਰ।
ਅੱਜ ਭਾਦੋ ਹੁਣ, ਭਾਦੋ ਦਾ ਮਹੀਨਾ ਚੜ੍ਹ ਪਿਆ ਬਈ, ਦੇਸੀ ਮਹੀਨਾ ਅੱਜ।
ਹਾਂ, ਉਹੀ ਕਹਿੰਦਾ ਇਹ ਸੰਗਰਾਂਦ ਦੱਬ ਲਈ, ਹੁਣ ਤਾਂ ਪਈ ਜਾਣੇ ਨੇ।
ਹੂੰ, ਪਈ ਜਾਣਾ
ਚੱਲ ਜੀਰੀਆਂ ਨੂੰ ਫਾਇਦਾ ਹੀ ਹੈ, ਗੰਨਿਆਂ ਨੂੰ ਬਹੁਤ ਫਾਇਦਾ, ਨਹੀਂ ਤਾਂ ਸਾਲਾ ਬਿਮਾਰੀ ਬਹੁਤ ਪੈਂਦੀ ਹੈ।
ਜੀ, ਗੰਨਿਆਂ ਨੂੰ ਵੀ। ਹੂੰ, ਫਾਇਦਾ ਹੀ ਆ ਮੀਂਹ ਦਾ ਤਾਂ।
ਹਾਂ,
ਤਾਂ ਚੰਗਾ ਹੀ ਆ ਬਰਸਾਤ ਚ।
ਉਹੀ ਕਹਿੰਦਾ। ਬੂਟੀ ਤੇ ਇੱਧਰ ਵੀ ਦੇਖ ਲੈ, ਬੂਟੀ ਬਹੁਤ ਆ।
ਹੂੰ, ਬੂਟੀ ਜਿਹੀ ਵੀ ਬਹੁਤ ਹੋਈ ਹੋਈ,
ਹਾਂ, ਇਹ ਪਹਿਲਾਂ ਬੰਨ ਗਏ,
ਸਭ ਪਾਸੇ ਹੀ ਆ।
ਇਹ ਪਹਿਲਾਂ ਬੰਨ ਗਏ ਤੇ ਉੱਦਣ ਮੈਨੂੰ, ਹਾਂ,
ਹੂੰ, ਆ ਹੁਣ ਅੱਜ ਬੰਨੇ ਆਹ ਪਰਲਾ ਬਗੈਰ ਬੂਟਿਆਂ ਤੇ ਆਹ।
ਉੱਦਣ ਮੈਨੂੰ ਕਹਿੰਦੇ ਨੇ ਉੱਦਣ ਆਹ ਹੀ ਜਾਏ ਜਿੱਦਾਂ ਬੰਨਣਾ ਇਹਦੇ, ਮੈਂ ਕਿਹਾ ਚੱਲ ਤੂੰ ਹਟ ਜਾਓ।
ਹੂੰ, ਸਾਹਿਬ ਉਹਨਾਂ ਦਾ ਉਦਣ ਹੀ ਬੰਨਿਆ ਤਾਂ ਇਹਨਾਂ ਨੇ।
ਹਾਂ, ਦੂਏ ਤੀਏ ਦਿਨ ਬੰਨੇ।
ਹੂੰ ਹੂੰ, ਚੱਲ ਜਿਹੜਾ ਵਰਤਣਾ ਭਾਣਾ ਵਰਤ ਗਿਆ।